ਕਣਕ ਦੇ ਮੌਜੂਦਾ ਸੀਜ਼ਨ ਦੇ ਵਿੱਚ ਸੂਬੇ ਦੀਆਂ ਮੰਡੀਆਂ ਦੇ ਵਿੱਚ 132 ਲੱਖ ਮੀਟ੍ਰਿਕ ਟਨ ਕਣਕ ਦੀ ਆਮਦ ਹੋਣ ਦੀ ਸੰਭਾਵਨਾ ਹੈ। ਇਹ ਕਹਿਣਾ ਹੈ ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਦਾ, ਜਿਨ੍ਹਾਂ ਨੇ ਅੱਜ ਖੰਨਾ ਦੀ ਅਨਾਜ ਮੰਡੀ ਦਾ ਦੌਰਾ ਕੀਤਾ ਹੈ। ਇਸ ਮੌਕੇ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦਾਅਵਾ ਕੀਤਾ ਹੈ ਕਿ ਮੰਡੀ ਦੇ ਵਿੱਚ ਕਣਕ ਦੀ ਆਮਦ ਦੇ 24 ਘੰਟਿਆਂ ਦੇ ਅੰਦਰ ਅੰਦਰ ਫਸਲ ਦੀ ਸਾਫ਼ ਸਫਾਈ, ਖਰੀਦ ਤੇ ਤੁਲਾਈ ਕੀਤੀ ਜਾ ਰਹੀ ਹੈ ਤੇ 48 ਘੰਟਿਆਂ ਦੇ ਅੰਦਰ ਕਿਸਾਨਾਂ ਦੇ ਖਾਤਿਆਂ 'ਚ ਘੱਟੋ-ਘੱਟ ਸਮਰਥਨ ਮੁੱਲ ਦੇ ਤਹਿਤ ਭੁਗਤਾਨ ਵੀ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਹੈ ਕਿ ਨਿਯਮਾਂ ਦੇ ਮੁਤਾਬਿਕ ਕਿਸਾਨਾਂ ਨੂੰ 7950 ਕਰੋੜ ਰੁਪਏ ਦੀ ਅਦਾਇਗੀ ਕੀਤੀ ਜਾਣੀ ਬਾਕੀ ਹੈ ਤੇ 9170 ਕਰੋੜ ਰੁਪਏ ਦੀ ਅਦਾਇਗੀ ਪਹਿਲਾਂ ਹੀ ਕੀਤੀ ਜਾ ਚੁੱਕੀ ਹੈ।
ਓਵਰਆਲ ਸਟੇਟ ਦੀ ਪੋਜੀਸ਼ਨ ਇਹ ਹੈ ਕਿ ਅਸੀਂ 132 ਲੱਖ MT ਦੀ ਕਣਕ ਮੰਡੀਆਂ 'ਚ ਆਉਣ ਦੀ ਆਸ ਕਰ ਰਹੇ ਹਾਂ। ਕੱਲ੍ਹ ਸ਼ਾਮ ਤੱਕ ਉਸ 'ਚੋਂ ਅੱਧੀ ਕਣਕ ਰਾਜ ਦੀਆਂ ਮੰਡੀਆਂ 'ਚ 66 ਲੱਖ MT ਆ ਚੁੱਕੀ ਹੈ ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਉਸ 'ਚੋਂ 91 ਲੱਖ MT, 91%, ਰਫਲੀ 61 ਲੱਖ MT ਦੀ ਖਰੀਦ ਵੀ ਅਸੀਂ ਕਰ ਚੁੱਕੇ ਹਾਂ। ਤੇ ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਇਹ ਹੈ ਕਿ ਅਸੀਂ ਇਹ ਯਕੀਨੀ ਬਣਾ ਰਹੇ ਹਾਂ ਕਿ ਜਿਹੜਾ ਵੀ ਕਿਸਾਨ ਮੰਡੀ ਦੇ ਵਿੱਚ ਫਸਲ ਲੈ ਕੇ ਆਉਂਦਾ ਹੈ, ਉਹਦੀ 48 ਘੰਟੇ ਦੇ ਅੰਦਰ ਅੰਦਰ ਪੇਮੈਂਟ ਹੋ ਜਾਏ। ਰਫਲੀ 900 ਕਰੋੜ ਦੀ ਪੇਮੈਂਟ ਡਿਊ ਸੀਗੀ, ਉਹਦੇ ਮੁਕਾਬਲੇ ਉਹ ਤੋਂ 1000 ਕਰੋੜ ਰੁਪਇਆ ਵੱਧ ਦੀ ਪੇਮੈਂਟ ਅਸੀਂ ਕਰ ਚੁੱਕੇ ਹਾਂ। ਯਾਨੀ ਕਿ ਕਈ ਕਿਸਾਨਾਂ ਨੂੰ ਤਾਂ 48 ਘੰਟੇ ਤੋਂ ਪਹਿਲਾਂ ਦੀ ਵੀ ਅਸੀਂ ਅਦਾਇਗੀ ਕਰਤੀ ਹੈ। ਇੱਥੇ ਤੁਹਾਡੇ ਨਾਲ ਮੈਂ ਮੰਡੀ ਦੇ ਵਿੱਚ ਵੀ ਜ਼ਿਮੀਂਦਾਰਾਂ ਤੋਂ ਪੁੱਛਿਆ, ਜਿਨ੍ਹਾਂ ਦੀ ਅੱਜ ਸਵੇਰੇ 7-8 ਵਜੇ ਫਸਲ ਲਿਆਂਦੀ ਹੈ, ਉਹਨਾਂ ਦੀ ਵੀ ਇਸ ਵੇਲੇ 1-1:30 ਵਜੇ ਬੋਲੀ ਹੋ ਗਈ ਹੈ। ਤੇ ਆਪਾਂ ਹਾਕ ਮਾਰ ਕੇ ਪੁੱਛਿਆ, ਕੋਈ ਵੀ ਕਿਸਾਨ ਇਹੋ ਜਿਹਾ ਨਹੀਂ ਸੀ ਜਿਹੜਾ ਕੱਲ੍ਹ ਫਸਲ ਲਿਆਇਆ ਹੋਵੇ ਜਾਂ ਪਰਸੋਂ ਫਸਲ ਲਿਆਇਆ ਹੋਵੇ। ਯਾਨੀ ਕਿ ਕੱਲ੍ਹ ਦੇ ਜਿੰਨੇ ਵੀ ਕਿਸਾਨ ਸੀ, ਸਾਰਿਆਂ ਦੀ ਫਸਲ ਤੁਲ ਗਈ ਹੈ, ਖਰੀਦੀ ਗਈ ਹੈ, ਤੁਲ ਗਈ ਹੈ ਤੇ ਕਿਸਾਨ ਫਾਰਗ ਹੋ ਗਿਆ। ਹੁਣ ਉਹ ਘਰ ਜਾਏਗਾ, ਉੱਥੇ ਉਹਦੇ ਜਦ ਪੇਮੈਂਟ ਪਏਗੀ 48 ਘੰਟੇ ਦੇ ਅੰਦਰ ਅੰਦਰ ਉਹਨੂੰ ਮੈਸੇਜ ਆ ਜਾਏਗਾ। ਤੋ ਅਸੀਂ ਇਹ ਯਕੀਨੀ ਬਣਾ ਰਹੇ ਹਾਂ, ਸਾਰੇ ਰਾਜ ਦੇ DCs on their toes ਨੇ, ਕਿ ਕਿਸੇ ਵੀ ਤਰ੍ਹਾਂ ਦੀ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਏ।
ਮੁੱਖ ਸਕੱਤਰ ਨੇ ਇਹ ਵੀ ਦੱਸਿਆ ਹੈ ਕਿ ਉਹ ਡਿਪਟੀ ਕਮਿਸ਼ਨਰਾਂ ਦੇ ਨਾਲ ਵੀਡੀਓ ਕਾਨਫਰੈਂਸਿੰਗ ਰਾਹੀਂ ਪ੍ਰਗਤੀ ਦਾ ਜਾਇਜ਼ਾ ਲੈ ਰਹੇ ਨੇ ਤੇ ਉਹਨਾਂ ਨੇ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਰੋਜ਼ਾਨਾ ਮੰਡੀਆਂ ਦਾ ਦੌਰਾ ਕਰਨ ਤੇ ਫਸਲ ਦੀ ਚੁਕਾਈ ਨੂੰ 6.5 ਲੱਖ ਮੀਟ੍ਰਿਕ ਟਨ ਪ੍ਰਤੀ ਦਿਨ ਤੱਕ ਵਧਾਉਣ ਦੇ ਨਿਰਦੇਸ਼ ਵੀ ਜਾਰੀ ਕੀਤੇ ਨੇ। Bureau report, Jagbani TV.